ਇੱਕ ਵਾਰੀ ਦੀ ਗੱਲ ਹੈ ਜੀ, ਪੁਰਾਣੇ ਸਮਿਆਂ ਦੀ ਗੱਲ ਹੈ, ਬੜੇ ਪੁਰਾਣੇ ਸਮਿਆਂ ਦੀ ਗੱਲ ਹੈ। ਸਾਡੇ ਬਜ਼ੁਰਗ ਸਾਨੂੰ ਸੁਣਾਇਆ ਕਰਦੇ ਸੀਗੇ ਕਿ ਭਾਈ ਕੋਈ ਬੰਦਾ ਘੋੜੀ 'ਤੇ ਜਾਂਦਾ ਸੀਗਾ। ਉਦੋਂ ਘੋੜੀਆਂ ਹੀ ਹੁੰਦੀਆਂ ਸੀਗੀਆਂ। ਘੋੜੀ 'ਤੇ ਤੁਰਿਆ ਜਾਂਦਾ ਸੀਗਾ ਅਤੇ ਘੋੜੀ 'ਤੇ ਜਾਂਦੇ ਜਾਂਦੇ ਨੂੰ ਉਹਨੂੰ ਇੱਕ ਪਿੰਡ ਦੇ ਵਿੱਚ ਜਾਂਦੇ ਜਾਂਦੇ ਨੂੰ ਰਾਤ ਪੈ ਗਈ। ਉਹਨੇ ਇੱਕ ਬੜਾ ਵਧੀਆ ਘਰ ਵੇਖਿਆ। ਉਹਨੇ ਵੇਖਿਆ ਵੀ ਆਹ ਘਰ ਮੈਨੂੰ ਸਾਂਭ ਸਕਦਾ ਵੀ ਮੇਰਾ ਪਿੰਡ ਤਾਂ ਇੱਥੋਂ ਦੂਰ ਹੈ। ਅਤੇ ਉਹ ਉਹਦਾ ਬਾਰ ਖੜਕਾਇਆ ਅਤੇ ਉਹਨਾਂ ਨੇ ਭਾਈ, ਉਹ ਆਂਹਦਾ, ਭਾਈ ਮੈਂ ਤਾਂ ਫਲਾਂ ਪਿੰਡ ਦਾ ਅਤੇ ਮੈਨੂੰ ਇੱਥੇ ਪੈ ਗਈ ਰਾਤ ਅਤੇ ਮੈਂ ਰਾਤ ਕੱਟਣੀ ਹੈ। ਉਹਨਾਂ ਨੇ ਉਹਨੂੰ ਬੜੇ ਆਦਰ ਨਾਲ ਅੰਦਰ ਸ ਬਿਠਾਇਆ, ਸੱਦਿਆ। ਬੜਾ ਵਧੀਆ ਉਹਨਾਂ ਨੇ ਰੋਟੀ ਪਾਣੀ ਖਵਾਇਆ, ਪੈਗ ਪੁੱਗ ਲਵਾਏ, ਮੀਟ ਖਵਾਇਆ ਅਤੇ ਬਿਸਤਰਾ ਦਿੱਤਾ। ਸਿਆਲ ਦੀ ਰਾਤ ਸੀਗੀ, ਲੰਮੀ ਰਾਤ ਸੀਗੀ ਅਤੇ ਉਹ ਬੰਦਾ ਸੌਂ ਗਿਆ। ਉਹਦੀ ਘੋੜੀ ਸੀਗੀ ਸੂਣ ਵਾਲੀ, ਰਾਹੀ ਦੀ, ਜਿਹੜਾ ਰਾਹੀ ਉਹਨਾਂ ਦੇ ਘਰੇ ਰਿਹਾ ਸੀਗਾ। ਉਹ ਤਾਂ ਸੌਂ ਗਿਆ ਅਤੇ ਜਦੋਂ ਘੋੜੀ ਸੂ ਪਈ, ਉਹਨਾਂ ਨੇ ਘਰ ਵਾਲਿਆਂ ਨੇ ਵੇਖਿਆ ਵੀ ਇਹ ਤਾਂ ਘੋੜੀ ਸੂ ਪਈ। ਉਹਨਾਂ ਨੇ ਕੀ ਕੀਤਾ ਭਾਈ, ਜਦੋਂ ਘੋੜੀ ਸੂ ਪਈ, ਉਹਨਾਂ ਨੇ ਬੱਚਾ ਚੱਕ ਕੇ ਲੁਕੋ ਲਿਆ ਅਤੇ ਘੋੜੀ ਨੂੰ ਸਾਫ਼ ਸੂਫ ਕਰਕੇ ਜਮਾਂ ਅਤੇ ਬਾਹਰਲੇ ਕਿੱਲੇ 'ਤੇ ਲਿਆ ਕੇ ਬੰਨ੍ਹਤਾ ਪਾਸੇ ਜਿਹੇ ਕਰਕੇ ਅਤੇ ਬੱਚਾ ਚੱਕ ਕੇ ਬਲਦਾਂ ਕੋਲ ਰੱਖ ਆਏ, ਜਿੱਥੇ ਉਹਨਾਂ ਦਾ ਇੱਕ ਪੁਰਾਣਾ ਜਿਹਾ ਬੁੱਢਾ ਜਿਹਾ ਬਲਦ ਸੀਗਾ, ਵੱਡਾ ਸਾਰਾ ਚਿੱਟਾ, ਅਤੇ ਉਹਦੇ ਕੋਲ ਰੱਖ ਆਏ ਜਾ ਕੇ। ਉਹ ਜਿਹੜਾ ਰਾਹੀ ਪਾਂਧੀ ਸੀਗਾ, ਜਦੋਂ ਉਹ ਸੁਬਾਹ ਉੱਠਿਆ ਚਾਰ ਕੁ ਵਜੇ, ਉਹ ਕਹਿੰਦਾ, ਭਾਈ ਮੈਨੂੰ ਚਾਹ ਦੇ ਦਿਓ, ਮੈਂ ਜਾਣਾ ਅਤੇ ਮੈਂ ਤਾਂ ਮੇਰੀ ਵਾਟ ਲੰਮੀ ਹੈ। ਉਹਨਾਂ ਨੇ ਉਹਨੂੰ ਚਾਹ ਪਿਆ ਤੀ, ਉਹਨੇ ਘੋੜੀ ਖੋਲ੍ਹੀ ਅਤੇ ਉਹ ਤੁਰ ਪਿਆ ਅਤੇ ਜਦੋਂ ਘੋੜੀ ਗੇਟੋਂ ਬਾਹਰ ਹੋਈ ਅਤੇ ਘੋੜੀ ਨੂੰ ਬੱਚੇ ਦੀ ਤਰੈੜ ਆਈ ਵੀ ਮੇਰਾ ਬੱਚਾ ਅੰਦਰ ਹੈ, ਅਤੇ ਘੋੜੀ ਨੇ ਲਗਾਮ ਛਡਾਈ ਅਤੇ ਘੋੜੀ ਭੱਜ ਕੇ ਆ ਕੇ ਘਰੇ ਫੇਰ ਵੜ ਗਈ। ਉਹ ਕਹਿੰਦਾ, ਯਾਰ ਘੋੜੀ ਕਾਹਤੋਂ ਭੱਜ ਗਈ? ਉਹਨੂੰ ਜਦੋਂ ਪਤਾ ਲੱਗਿਆ ਜਦੋਂ ਪਤਾ ਲੱਗਿਆ ਤਾਂ ਘੋੜੀ ਭੱਜ ਗਈ ਅਤੇ ਘੋੜੀ ਜਾ ਕੇ ਬਲਦਾਂ ਵਾਲੇ ਅੰਦਰ, ਜਿੱਥੇ ਉਹ ਵੱਡਾ ਬਲਦ ਬੰਨ੍ਹਿਆ ਪਿਆ ਸੀਗਾ ਉਹਨਾਂ ਦਾ, ਅਤੇ ਉਹ ਆਪਦੇ ਬੱਚੇ ਕੋਲ ਜਾ ਖੜ੍ਹੀ। ਉਹਦੀਆਂ ਆਂਦਰਾਂ ਸੀ ਉਹਦੀਆਂ ਟੁੱਟਦੀਆਂ ਸੀਗੀਆਂ। ਘੋੜੀ ਜਦੋਂ ਬੱਚੇ ਕੋਲ ਜਾ ਵੜੀ ਅਤੇ ਮਗਰੇ ਉਹ ਜਾ ਵੜਿਆ। ਉਹਨੇ ਵੇਖਿਆ, ਉਹ ਕਹਿੰਦਾ, ਹਾਂ ਮੇਰੀ ਤਾਂ ਘੋੜੀ ਸੂਣ ਵਾਲੀ ਸੀ ਤਾਂ ਰਾਤ ਸੂ ਪਈ ਕਿਤੇ ਅਤੇ ਇਹਦਾ ਤਾਂ ਬੱਚਾ ਆ ਪਿਆ, ਅਤੇ ਇਹਨਾਂ ਦੇ ਘਰੇ ਤਾਂ ਮੈਨੂੰ ਘੋੜੀ ਦੀਂਹਦੀ ਕਿਤੇ ਨਹੀਂ ਗੀ, ਆਹ ਇਕੱਲਾ ਬਲਦ ਖੜ੍ਹਾ, ਇਹਨਾਂ ਦੇ ਘਰੇ ਤਾਂ ਘੋੜੀ ਹੈ ਹੀ ਨਹੀਂ ਗੀ। ਉਹ ਆਂਹਦਾ, ਯਾਰ ਆਹ ਤੁਸੀਂ ਕੀ ਕੀਤਾ ਵੀ ਤੁਸੀਂ ਇੰਨੀ ਮੇਰੀ ਇੱਜ਼ਤ ਕੀਤੀ, ਮੈਨੂੰ ਇੰਨਾ ਸਾਂਭਿਆ, ਮੈਂ ਤੁਹਾਡੀ ਇੰਨੀ ਤਾਰੀਫ ਕੀਤੀ ਅਤੇ ਤੁਸੀਂ ਘੋੜੀ ਦਾ ਬੱਚਾ ਲੁਕੋ ਲਿਆ। ਉਹ ਆਂਹਦੇ, ਯਾਰ ਤੂੰ ਚੰਗਾ ਬੰਦਾ ਵੀ ਤੂੰ, ਅਸੀਂ ਤੈਨੂੰ ਰਾਤ ਸਾਂਭਿਆ, ਤੇਰੀ ਇੱਜ਼ਤ ਕੀਤੀ, ਤੈਨੂੰ ਸ਼ਰਾਬ ਪਿਆਈ, ਤੈਨੂੰ ਮੀਟ ਖਵਾਇਆ ਅਤੇ ਤੂੰ ਉਲਟਾ ਇਲਜ਼ਾਮ ਲਾਉਣਾ ਸਾਡੇ 'ਤੇ ਵੀ ਤੇਰੀ ਘੋੜੀ ਦਾ ਬੱਚਾ ਲੁਕੋ ਲਿਆ ਸੀ।
ਉਹ ਉਹ ਜਦੋਂ ਆਂਹਦੇ, "ਜਾ ਭੱਜ ਇੱਥੋਂ।" ਉਹ ਭੱਜਿਆ ਤਾਂ ਨਾ, ਅਤੇ ਉਹ ਦਿਨ ਚੜ੍ਹਦੇ ਦੀ ਵੇਟ ਕਰਨ ਲੱਗਿਆ ਅਤੇ ਦਿਨ ਚੜ੍ਹੇ ਉਹ ਆ ਪਿੰਡ ਦੇ ਮੋਹਤਬਰ ਬੰਦੇ ਲਿਆਇਆ, ਸੱਦ ਕੇ ਆਂਹਦਾ, "ਭਾਈ, ਮੈਂ ਰਾਤ ਇਹਨਾਂ ਦੇ ਘਰੇ ਰਾਤ ਰਿਹਾ ਸੀਗਾ ਅਤੇ ਮੇਰੀ ਘੋੜੀ ਸੂ ਪਈ, ਇਹਨਾਂ ਨੇ ਮੇਰੀ ਘੋੜੀ ਦਾ ਬੱਚਾ ਲੁਕੋ ਲਿਆ।" ਮੋਹਤਬਰ ਸੀਗੇ ਜਿਹੜੇ ਪਿੰਡ ਦੇ ਆਏ, ਜਦੋਂ ਪੰਚਾਇਤ ਸਾਰੀ ਬੈਠੀ ਅਤੇ ਵੇਖਿਆ ਉਹਨਾਂ ਨੇ, ਉਹ ਆਂਹਦੇ ਭਾਈ ਵੀ, ਉਹ ਆਂਹਦਾ ਵੀ ਇਹਨਾਂ ਦੇ ਘਰੇ ਤਾਂ ਘੋੜੀ ਹੈ ਨਹੀਂ ਗੀ, ਉਹ ਵੇ ਬਲਦ ਕੋਲੇ ਬੱਚਾ ਪਿਆ ਅਤੇ ਵੀ ਮੇਰੀ ਇੱਕ ਬੱਚਾ ਮੇਰੀ ਘੋੜੀ ਦਾ ਹੈ। ਜਦੋਂ ਮੋਹਤਬਰਾਂ ਨੇ ਸਾਰਿਆਂ ਨੇ ਐਂ ਵੇਖਿਆ ਵੀ ਹਾਂ ਬਈ ਇਹਨਾਂ ਦੀ ਬੱਚਾ ਤਾਂ ਘੋੜੀ ਦਾ ਹੈਗਾ ਅਤੇ ਘੋੜੀ ਤਾਂ ਇਹਨਾਂ ਦੇ ਘਰੇ ਹੈ ਨਹੀਂ। ਮੋਹਤਬਰਾਂ ਨੇ ਫੈਸਲਾ ਪਤਾ ਕੀ ਕੀਤਾ? ਉਹ ਕਹਿੰਦੇ, "ਭਾਈ, ਤੂੰ ਗਲਤ ਹੈ।" ਰਾਹੀ ਪਾਂਧੀ ਨੂੰ ਕਹਿੰਦੇ ਜਿਹਦੀ ਘੋੜੀ ਸੀਗੀ। ਉਹ ਆਂਹਦਾ, "ਜੀ, ਮੈਂ ਕਿਵੇਂ ਗਲਤ ਹੈ?" ਉਹ ਆਂਹਦੇ, "ਇਹਨਾਂ ਦਾ ਬਲਦ ਸੂਣ ਵਾਲਾ ਸੀਗਾ, ਇਹ ਤਾਂ ਬੱਚਾ ਹੀ ਬਲਦ ਦਾ, ਇਹਨਾਂ ਦਾ ਬਲਦ ਸੂਣ ਵਾਲਾ ਸੀਗਾ ਅਤੇ ਇਹਦਾ ਬੱਚਾ ਬਲਦ ਦਾ।" ਉਹ ਰਾਹੀ ਪਾਂਧੀ ਨੇ ਹੱਥ ਬੰਨ੍ਹਿਆ ਦਾ, "ਧੰਨ ਭਾਗ, ਧੰਨ ਭਾਗ ਇਹੋ ਜਿਹੇ ਮੋਹਤਬਰਾਂ ਦੇ, ਸਤਿ ਸ੍ਰੀ ਅਕਾਲ।" ਅਤੇ ਉਹ ਘੋੜੀ ਵੀ ਉੱਥੇ ਛੱਡ ਕੇ ਚਲੋ ਚਾਲ ਚਲੋ ਚਾਲ ਅਗਲੇ ਪਿੰਡ ਨੂੰ ਤੁਰ ਗਿਆ।